apple ਦਾ ਸਭ ਤੋਂ ਵੱਡਾ ਧਮਾਕਾ, ਸਭ ਤੋਂ ਸਸਤਾ iphone ਹੋਏਗਾ ਲਾਂਚ, iphone 16 ਵਾਲੇ ਫੀਚਰਜ਼ ਨਾਲ ਹੋਵੇਗਾ ਲੈਸ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR Alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਦਰਅਸਲ apple ਵੱਲੋਂ ਇੱਕ ਨਵਾਂ iphone ਲਾਂਚ ਕੀਤਾ ਜਾ ਰਿਹਾ ਹੈ, ਜੋ ਕਾਫੀ ਕਿਫਾਇਤੀ ਹੋਵੇਗਾ। ਇਹ iPhone S E model ਦੀ ਅਗਲੀ ਪੀੜ੍ਹੀ ਦਾ ਫੋਨ ਹੋਵੇਗਾ, ਜਿਸ ਦੀ ਕੀਮਤ ਬਹੁਤ ਹੀ ਘੱਟ ਹੋਵੇਗੀ। ਵੱਡੀ ਗੱਲ ਇਹ ਹੈ ਕਿ ਇਸ ਆਉਣ ਵਾਲੇ iPhone ਦੇ ਵਿੱਚ ਲੇਟੈਸਟ ਫੀਚਰਸ ਦਿੱਤੇ ਜਾ ਸਕਦੇ ਹਨ। ਇਸ ਦੇ ਨਾਲ ਹੀ ਪਾਵਰਫੁਲ ਚਿਪ ਸੈੱਟ ਵੀ ਦਿੱਤਾ ਜਾ ਸਕਦਾ। ਇਸ ਫੋਨ ਦੀ ਡਿਟੇਲ ਲਾਂਚ ਹੋਣ ਤੋਂ ਪਹਿਲਾਂ ਹੀ ਲੀਕ ਹੋ ਗਈ ਹੈ। ਨਾਈਨ ਟੂ ਫਾਈਵ ਮੈਕ ਦੀ ਰਿਪੋਰਟ ਮੁਤਾਬਕ iPhone S E ਚਾਰ ਨੂੰ ਅਗਲੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਲਾਂਚ ਕੀਤਾ ਜਾ ਸਕਦਾ ਹੈ। ਇਸ ਫੋਨ 'ਚ ਤੁਸੀਂ ਕਈ ਵੱਡੇ ਬਦਲਾਅ ਦੇਖ ਸਕਦੇ ਹੋ। ਰਿਪੋਰਟ 'ਚ ਕਿਹਾ ਗਿਆ ਹੈ ਕਿ ਇਸ iPhone ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਸਪੋਰਟ ਕੀਤਾ ਜਾ ਸਕਦਾ ਹੈ, ਜਿਸ ਨੂੰ iPhone 16 ਦੇ ਵਿੱਚ ਦੇਖਿਆ ਜਾ ਸਕਦਾ ਹੈ। ਇਸ ਦੇ ਨਾਲ ਹੀ ਆਉਣ ਵਾਲੇ ਫੋਨ ਦੇ ਵਿੱਚ iOS ਅਠਾਰਾਂ ਅਪਡੇਟ ਵੀ ਦਿੱਤੀ ਜਾ ਸਕਦੀ ਹੈ। ਖਬਰਾਂ ਮੁਤਾਬਕ ਇਸ ਫੋਨ ਦੀ ਕੀਮਤ ਸਿਰਫ ਔਰ ਸਿਰਫ ਪੈਂਤੀ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਸਕਦੀ ਹੈ। iPhone S E ਚਾਰ ਦੇ ਸਪੈਸੀਫਿਕੇਸ਼ਨ। ਟਿਪਸਟਰ ਆਈਜ਼ ਯੂਨੀਵਰਸ ਨੇ iPhone S E ਚਾਰ ਦੇ ਲੀਕ ਹੋਏ ਵੇਰਵੇ ਸਾਂਝੇ ਕੀਤੇ ਹਨ। ਇਸ ਮੁਤਾਬਿਕ iPhone S E ਚਾਰ ਦੇ ਬੈਕ ਪੈਨਲ ਤੇ ਸਿੰਗਲ ਅਠਤਾਲੀ M P camera ਦਿੱਤਾ ਜਾ ਸਕਦਾ। ਲੀਕ ਹੋਈ ਜਾਣਕਾਰੀ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਇਸ ਫੋਨ ਦਾ ਡਿਜ਼ਾਈਨ iPhone 16 ਵਰਗਾ ਹੋ ਸਕਦਾ ਹੈ। iPhone S E ਚਾਰ 'ਚ ਛੇ ਪੁਆਇੰਟ ਜ਼ੀਰੋ ਛੇ ਇੰਚ ਦੀ ਡਿਸਪਲੇ ਦਿੱਤੀ ਜਾ ਸਕਦੀ ਹੈ। ਇਸ ਨਵੇਂ ਮਾਡਲ ਦੇ ਵਿੱਚ ਪਹਿਲਾਂ ਵਾਂਗ ਸੱਠ H Z refresh rate ਦਿੱਤਾ ਜਾ ਸਕਦਾ। ਫੋਨ ਦੇ ਵਿੱਚ ਤੁਹਾਨੂੰ A ਅਠਾਰਾਂ ਚਿਪ ਸੈੱਟ ਮਿਲ ਸਕਦਾ ਹੈ। ਛੇ G B, ਅੱਠ G B L P D D R five RAM ਦਿੱਤੀ ਜਾ ਸਕਦੀ ਹੈ। ਨਵੇਂ iPhone S E ਚਾਰ ਵਿੱਚ ਸੁਰੱਖਿਆ ਲਈ ਫੇਸ I D ਵੀ ਦਿੱਤੀ ਜਾਵੇਗੀ। ਟਿਪਸਟਰ ਮੁਤਾਬਕ iPhone S E ਚਾਰ ਦੇ ਵਿੱਚ ਐਲੂਮੀਨੀਅਮ ਫਰੇਮ ਲਗਾਇਆ ਜਾ ਸਕਦਾ ਹੈ, ਜਿਸ ਨੂੰ ਮੌਜੂਦਾ iPhone ਲਾਈਨ ਅਪ ਦੇ ਡਿਜ਼ਾਈਨ ਦੀ ਤਰ੍ਹਾਂ ਹੀ ਬਣਾਇਆ ਜਾ ਸਕਦਾ। Apple ਦੇ ਇਸ iPhone ਦੇ ਵਿੱਚ U S B type C port ਪਾਇਆ ਜਾ ਸਕਦਾ। ਦੋਸਤੋ, ਜੇ ਤੁਸੀਂ ਵੀ iPhone lover ਹੋ ਤਾਂ ਇਹ ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਅਪਡੇਟ ਪਸੰਦ ਆਇਆ ਹੋਵੇਗਾ ਤੇ ਤੁਸੀਂ ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR Alert ਤੇ।